ਸਤਿ ਸ੍ਰੀ ਅਕਾਲ ਸਭ ਨੂੰ ਜੀ, ਤੁਹਾਡਾ ਸਵਾਗਤ ਆ ਸਾਡੇ Punjabi Tadka ਚੈਨਲ ਤੇ। ਅੱਜ ਅਸੀਂ ਨਾ ਕੱਦੂ ਦੇ ਕੋਪਤੇ ਬਣਾਉਣ ਲੱਗੇ ਸੀ। ਅਸੀਂ ਇਹਨੂੰ ਕੱਦੂ ਨੂੰ ਧੋ ਕੇ ਛਿੱਲ ਲਿਆ ਤੇ ਛਿੱਲ ਲਿਆ, ਹੁਣ ਆਪਾਂ ਇਹਦੇ ਨਾਲ ਇਹਨੂੰ ਰਗੜ ਲਾਂਗੇ ਇਸ ਤਰ੍ਹਾਂ ਕਰਕੇ। ਆਪਾਂ ਜਿੱਧਰ ਛੇਕ ਛੋਟੇ ਆ ਨਾ, ਉਧਰੋਂ ਰਗੜਾਂਗੇ, ਕਿਉਂਕਿ ਫਿਰ ਕੋਪਤੇ ਵੀ ਜਿਹੜੇ ਆ ਉਹ ਮਤਲਬ ਵਧੀਆ ਬਣਦੇ ਨੇ। ਹਾਂਜੀ, ਇਹਨੂੰ ਅਸੀਂ ਆਪਾਂ ਰਗੜ ਲਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਐਕਸਟਰਾ ਪਾਣੀ ਹੈ ਨਾ, ਕਿਉਂਕਿ ਆ ਦੇਖੋ ਪਾਣੀ ਬਹੁਤ ਜ਼ਿਆਦਾ ਵਾ, ਇਹਨੂੰ ਹਲਕੇ ਹੱਥਾਂ ਨਾਲ ਆਪਾਂ ਨਿਚੋੜ ਕੇ ਤੇ ਇਹਦੇ ਵਿੱਚ ਅਲੱਗ ਛਾਂਟ ਲਾਂਗੇ। ਆਪਾਂ ਇਹਨੂੰ ਲਿਆ ਨਿਚੋੜ, ਇਹਦੇ ਵਿੱਚੋਂ ਐਕਸਟਰਾ ਪਾਣੀ ਕੱਢ ਲਿਆ ਸੀਗਾ ਅਸੀਂ, ਜਿਹੜਾ ਬਹੁਤ ਜ਼ਿਆਦਾ ਸੀਗਾ। ਆ ਦੇਖੋ, ਇਹ ਲੌਕੀ ਦਾ ਜੂਸ ਵੀ ਬਣ ਗਿਆ, ਯਾਨੀ ਕਿ ਕੱਦੂ ਦਾ ਜੂਸ। ਇਹ ਇਹਨੂੰ ਆਪਾਂ ਪੀ ਵੀ ਸਕਦੇ ਹਾਂ, ਆਟਾ ਵੀ ਗੁੰਨ ਸਕਦੇ ਹਾਂ ਇਹਦੇ ਨਾਲ ਅਸੀਂ। ਮਤਲਬ ਇਹ ਬਹੁਤ ਵਧੀਆ ਆ, ਜਿਵੇਂ ਆਪਾਂ ਨੂੰ ਲੀਵਰ ਸੰਬੰਧੀ ਜਾਂ ਕੋਈ ਪੇਟ ਸੰਬੰਧੀ ਕੋਈ ਵੀ ਹੋਵੇ, ਆਪਾਂ ਨੂੰ ਲੱਗਦਾ ਹੋਵੇ ਕੋਈ ਇਨਫੈਕਸ਼ਨ ਜਾਂ ਕੁਛ ਵੀ ਆ, ਤਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਇਹਨੂੰ ਯੂਜ਼ ਹਫਤੇ ਵਿੱਚ ਸਿਰਫ ਦੋ ਵਾਰੀ ਕਰੀਦਾ ਆ। ਇਹ ਬਹੁਤ ਵਧੀਆ ਚੀਜ਼ ਹੁੰਦੀ ਆ। ਮੈਂ ਖੁਦ ਵੀ ਇਹਨੂੰ ਯੂਜ਼ ਕਰਕੇ ਵੇਖਿਆ, ਬਹੁਤ ਠੰਡਾ ਹੁੰਦਾ ਆ। ਜਿਵੇਂ ਗਰਮੀਆਂ ਵਿੱਚ ਆਪਾਂ ਇਹਨੂੰ ਪੀ ਸਕਦੇ ਹਾਂ। ਇਹ ਆਪਣਾ ਜੋ ਆਪਾਂ ਨਿਚੋੜ ਲਿਆ ਆ ਕੱਦੂ ਰਗੜ ਕੇ, ਇਹਦੇ ਵਿੱਚ ਜਿਹੜੇ ਆ ਬੀ ਆ ਉੱਪਰ, ਇਹ ਆਪਾਂ ਕੱਢ ਲਾਂਗੇ। ਫਿਰ ਆਪਾਂ ਇਹਦੇ ਵਿੱਚ ਵੇਸਣ ਮਿਕਸ ਕਰਾਂਗੇ। ਹਾਂਜੀ, ਆਪਾਂ ਤੜਕੇ ਵਾਸਤੇ ਲਸਣ, ਟਮਾਟਰ, ਅਦਰਕ ਤੇ ਪਿਆਜ਼ ਵੀ ਧੋ ਕੇ ਛਿੱਲ ਕੇ ਤਿਆਰ ਕਰਕੇ ਰੱਖ ਲਏ ਨੇ। ਤੇ ਆਪਾਂ ਹੁਣ ਓਨਾ ਚਿਰ, ਜਿੰਨਾ ਚਿਰ ਆਪਾਂ ਇਹ ਸਭ ਚੀਜ਼ਾਂ ਰੈਡੀ ਕਰਾਂਗੇ, ਗ੍ਰਾਈਂਡ ਕਰਾਂਗੇ ਮਸਾਲੇ ਨੂੰ, ਤੇ ਇਹਨੂੰ ਵੀ ਆਪਾਂ ਵੇਸਣ ਸਾਰਾ ਕੁਛ ਮਤਲਬ ਮਿਕਸ ਕਰਕੇ ਰੈਡੀ ਕਰਾਂਗੇ, ਓਨਾ ਤੱਕ ਪਹਿਲਾਂ ਅਸੀਂ ਤੇਲ ਨੂੰ ਗਰਮ ਰੱਖ ਲੈਂਦੇ ਹਾਂ। ਆਪਾਂ ਅਡੈਪਸ਼ਨ ਤੇ ਕੜਾਹੀ ਰੱਖਤੀ ਆ। ਆਪਾਂ ਇਹਦੇ ਵਿੱਚ ਹੁਣ ਆਇਲ ਡਾਲ ਦਾਂਗੇ। ਇਹ ਸਰਸੋਂ ਦਾ ਆਇਲ ਆ, ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਜੇ, ਜਿਹੜਾ ਵੀ ਕੋਈ ਕਰਨਾ ਚਾਹੁੰਦੇ ਜੇ। ਆਪਾਂ ਇਹਨੂੰ ਰੱਖ ਲਿਆ ਆ, ਜਿੰਨਾ ਤੱਕ ਗਰਮ ਹੁੰਦਾ ਆ ਤਦ ਤੱਕ ਆਪਾਂ ਬਾਕੀ ਸਾਰਾ ਕੰਮ ਰੈਡੀ ਕਰ ਲੈਂਦੇ ਆ। ਹਾਂਜੀ, ਚਲੋ ਅੱਜ ਆ ਜਾਓ, ਆਪਾਂ ਜਿੰਨਾ ਚਿਰ ਤੇਲ ਉੱਪਰ ਗਰਮ ਰੱਖਿਆ ਤੇ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ ਮਸਾਲੇ ਨੂੰ। ਇਹ ਆਪਾਂ ਗ੍ਰਾਈਂਡ ਜੱਗ ਵਿੱਚ ਪਾ ਲੈਂਦੇ ਹਾਂ। ਆ ਪਹਿਲਾਂ ਸਭ ਤੋਂ ਹਰੀਆਂ ਮਿਰਚਾਂ ਪਾ ਲਾਂਗੇ, ਫਿਰ ਆਪਾਂ ਆ ਇੱਕ ਅਦਰਕ ਦੀ ਟੁਕੜੀ ਲਈ ਆ ਜੋ ਇਹਦੇ ਵਿੱਚ ਪਾਵਾਂਗੇ। ਇਹ ਪਿਆਜ਼, ਹਾਂਜੀ, ਆਪਾਂ ਗ੍ਰੈਂਡ ਜੱਗ ਦੇ ਵਿੱਚ ਹੁਣ ਪਾ ਲਿਆ ਇਹਦੇ ਵਿੱਚ ਪਿਆਜ਼, ਅਦਰਕ, ਹਰੀਆਂ ਮਿਰਚਾਂ ਤੇ ਆ ਥੋੜੇ ਜਿਹੇ ਟਮਾਟਰ ਦੇ ਟੁਕੜੇ ਵਿੱਚ ਆਪਾਂ ਪਾਏ ਆ। ਬਾਕੀ ਆਪਾਂ ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ ਹੈਗਾ। ਇਹ ਲਸਣ ਜਿਹੜਾ ਅਸੀਂ ਅਲੱਗ ਤੋਂ ਇਹਨੂੰ ਫਰਾਈ ਕਰਾਂਗੇ ਆਇਲ ਦੇ ਵਿੱਚ। ਜਦੋਂ ਆਪਾਂ ਇਹਨੂੰ ਤੜਕੇ ਨੂੰ ਭੁੰਨਾਂਗੇ ਨਾ, ਉਦੋਂ ਪਹਿਲਾਂ ਇਹਨੂੰ ਫਰਾਈ ਕਰ ਲਾਂਗੇ, ਕਿਉਂਕਿ ਇਹਦਾ ਫਿਰ ਫਲੇਵਰ ਬਹੁਤ ਵਧੀਆ ਹੁੰਦਾ ਹੈ। ਤੇ ਟਮਾਟਰ ਵੀ ਅਸੀਂ ਜਦੋਂ ਤੜਕਾ ਹੈ ਰੈੱਡ ਬਰਾਊਨ ਹੋ ਜਾਂਦਾ ਨਾ, ਉਦੋਂ ਪਾਵਾਂਗੇ। ਚਲੋ ਆਓ ਆਪਾਂ ਹੁਣ ਨਾ ਇਹਦੇ ਵਿੱਚ ਵੇਸਣ ਤੇ ਬਾਕੀ ਜੋ ਵੀ ਇੰਗਰੀਡੀਐਂਟ ਉਹ ਮਿਕਸ ਕਰ ਲੈਨੇ ਆ। ਇਹ ਆਪਾਂ ਵੇਸਣ ਇਹ ਆਪਾਂ ਤਾਂ ਜ਼ਿਆਦਾ ਲਿਆ ਸੀਗਾ ਮਿਕਸਰ ਮਿਕਸਚਰ ਕਿ ਆਪਾਂ ਨਾ ਥੋੜੇ ਵਿੱਚੋਂ ਸਨੈਕਸ ਵਗੈਰਾ ਅਸੀਂ ਸੋਚਿਆ ਬੱਚਿਆਂ ਨੂੰ ਬਣਾ ਦਿੰਨੇ ਆ। ਕੁਛ ਆਪਾਂ ਸਨੈਕਸ ਬਣਾਵਾਂਗੇ। ਚਲੋ ਆਪਾਂ ਹੁਣ ਇਹਦੇ ਵਿੱਚ ਥੋੜੀਆਂ ਥੋੜਾ ਨਮਕ ਪਾਵਾਂਗੇ ਪਹਿਲਾਂ ਟੇਸਟ ਅਨੁਸਾਰ, ਕਿਉਂਕਿ ਸਬਜ਼ੀ ਦੇ ਵਿੱਚ ਵੀ ਨਮਕ ਪੈਣਾ ਆ ਫਿਰ, ਇਸ ਕਰਕੇ ਇਹਦੇ ਵਿੱਚ ਆਪਾਂ ਥੋੜਾ ਹੀ ਪਾਵਾਂਗੇ। ਤੇ ਕੁਛ ਆਪਾਂ ਰੈੱਡ ਚਿੱਲੀ ਪਾਵਾਂਗੇ ਥੋੜੀ ਜੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕਾਲੀ ਮਿਰਚ। ਓਕੇ ਜੀ, ਹੋਰ ਕੁਛ ਨਹੀਂ ਪਾਉਣਾ ਇਹਦੇ ਵਿੱਚ ਆਪਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੈਡੀ ਕਰ ਲਿਆ ਆ। ਆਪਾਂ ਤੇਲ ਗਰਮ ਹੁੰਦਾ ਆ ਤਦ ਤੱਕ ਆਪਾਂ ਜਿਹੜੇ ਪਿਆਜ਼ ਗ੍ਰੈਂਡ ਜੱਗ ਵਿੱਚ ਪਾਏ ਸੀ ਉਹਨੂੰ ਆਪਾਂ ਗ੍ਰੈਂਡ ਕਰ ਲੈਨੇ ਆ। ਹਾਂਜੀ, ਅਸੀਂ ਇਹ ਮਸਾਲਾ ਵੀ ਗ੍ਰੈਂਡ ਕਰ ਲਿਆ ਆ ਤੇ ਇੱਧਰ ਸਾਡਾ ਆਇਲ ਵੀ ਗਰਮ ਹੋ ਗਿਆ ਆ। ਆਪਾਂ ਹੁਣ ਬਣਾਉਨੇ ਆ ਕੋਫਤੇ। ਚਲੋ ਆਜੋ, ਤੇਲ ਹੋ ਗਿਆ ਆਪਣਾ ਗਰਮ। ਆਪਾਂ ਹਾਂਜੀ, ਇਹਨਾਂ ਨੂੰ ਆਪਾਂ ਹੁਣ ਤਲਦੇ ਪਏ ਆ। ਬਾਕੀ ਜਦੋਂ ਹੋ ਜਾਣਗੇ, ਆਪਾਂ ਤੁਹਾਨੂੰ ਫਿਰ ਦਿਖਾਉਂਦੇ ਆ। ਹਾਂਜੀ, ਇਹ ਵੇਖੋ, ਆਪਣੇ ਲਾਈਟ ਬਰਾਊਨ ਹੋ ਗਏ ਆ। ਇਹਨਾਂ ਨੂੰ ਆਪਾਂ ਨਾ ਪੂਰੇ ਸੇਕ ਤੇ ਨਹੀਂ ਪਕਾਉਣਾ, ਇਹਨੂੰ ਮਤਲਬ ਮੀਡੀਅਮ ਸੇਕ ਤੇ ਪਕਾਉਣਾ ਵਾ, ਤਾਂ ਕਿ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਆਪਣੇ ਸਨੈਕਸ ਵੀ ਬਣ ਕੇ ਵੀ ਤਿਆਰ ਹੋ ਗਏ ਬੱਚਿਆਂ ਵਾਸਤੇ, ਤੇ ਹੁਣ ਆਪਾਂ ਬਣਾਉਂਦੇ ਪਏ ਆ ਆਪਣੀ ਸਬਜ਼ੀ ਵਾਸਤੇ। ਓਕੇ ਜੀ। ਹਾਂਜੀ, ਹੁਣ ਆਪਣੇ ਕੋਫਤੇ ਵੀ ਹੋ ਗਏ ਤਿਆਰ, ਤੇ ਅਸੀਂ ਬਾਕੀ ਦਾ ਤੇਲ ਲਿਆ ਸੀ ਕੱਢ, ਤੇ ਤੜਕੇ ਜੋਗਾ ਅਸੀਂ ਤੇਲ ਰਹਿਣ ਦਿੱਤਾ। ਹੁਣ ਅਸੀਂ ਇਹਦੇ ਵਿੱਚ ਤੇਲ ਦੇ ਵਿੱਚ ਪਾਵਾਂਗੇ ਜੀਰਾ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ, ਨਾਲ ਦੀ ਨਾਲ ਅਸੀਂ ਲਸਣ ਪਾ ਦਾਂਗੇ। ਲਸਣ ਨਾ ਮੈਨੂੰ ਗ੍ਰੈਂਡ ਕਰਨਾ ਨਹੀਂ ਪਸੰਦ, ਉਵੇਂ ਪਾਉਣਾ ਬਹੁਤ ਵਧੀਆ ਫਲੇਵਰ ਆਉਂਦਾ, ਇਸ ਕਰਕੇ ਮੈਂ ਗ੍ਰੈਂਡ ਨਹੀਂ ਕਰਦੀ। ਇਹਨੂੰ ਆਪਾਂ ਹੁਣ ਬਰਾਊਨ ਕਲਰ ਦਾ ਹੋਣ ਦਿੰਨੇ ਆ। ਜੀ, ਲਾਈਟ ਬਰਾਊਨ ਹੋ ਗਿਆ ਆ। ਹੁਣ ਆਪਾਂ ਇਹ ਗ੍ਰਾਈਂਡ ਕੀਤਾ ਹੋਇਆ ਮਸਾਲਾ ਵੀ ਇਹਦੇ ਵਿੱਚ ਪਾ ਦਾਂਗੇ। ਇਹ ਜਿਹੜਾ ਆਪਾਂ ਪਾਇਆ ਵਾ, ਸਿਰਫ ਆਪਾਂ ਗ੍ਰਾਈਂਡ ਕੀਤਾ ਸੀਗਾ ਹਰੀਆਂ ਮਿਰਚਾਂ, ਪਿਆਜ਼ ਤੇ ਅਦਰਕ। ਬਾਕੀ ਆਪਾਂ ਇਹਦੇ ਵਿੱਚ ਪਿਆਜ਼ ਵੀ ਨਹੀਂ, ਸੌਰੀ, ਟਮਾਟਰ ਵੀ ਨਹੀਂ ਗ੍ਰਾਈਂਡ ਕੀਤੇ, ਕਿਉਂਕਿ ਟਮਾਟਰ ਅਸੀਂ ਐਵੇਂ ਹੀ ਪਾਵਾਂਗੇ। ਕਿਉਂਕਿ ਜਦੋਂ ਨੂੰ ਮਸਾਲਾ ਜਿਹੜਾ ਉਹ ਬਰਾਊਨ ਹੋਏਗਾ ਭੁੱਜ ਕੇ, ਓਨੇ ਤੱਕ ਨੂੰ ਇਹ ਟਮਾਟਰ ਵੀ ਜਿਹੜੇ ਆਪਣੇ ਵਿੱਚ ਹੋ ਜਾਣਗੇ, ਭੁੱਜ ਜਾਣਗੇ। ਹੁਣ ਆਪਾਂ ਇਹ ਵੇਟ ਕਰਦੇ ਇਹਨੂੰ। ਇਹ ਮਸਾਲਾ ਗਿਆ ਭੁੱਜ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ ਟੇਸਟ ਅਨੁਸਾਰ।
ਇਹ ਪਾਵਾਂਗੇ ਅਸੀਂ ਵਿੱਚ ਹਲਦੀ। ਇਹ ਪਾ ਦਿੱਤਾ ਅਸੀਂ ਵਿੱਚ ਹੁਣ ਕਾਲੀ ਮਿਰਚ। ਇਹ ਪਾਵਾਂਗੇ ਥੋੜੀ ਜੀ ਰੈੱਡ ਮਿਰਚ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਚੰਗੀ ਤਰ੍ਹਾਂ ਕਰ ਲਿਆ ਸੀ ਇਹਨੂੰ ਮਿਕਸ, ਤੇ ਇਹਦੇ ਵਿੱਚ ਹੁਣ ਥੋੜਾ ਪਾਣੀ ਪਾ ਦਾਂਗੇ ਅਸੀਂ। ਹੁਣ ਇਹਨੂੰ ਥੋੜੀ ਦੇਰ ਹਿਲਾਵਾਂਗੇ ਜਿੰਨਾ ਚਿਰ ਇਹਦੇ ਉੱਪਰ ਆਇਲ ਨਹੀਂ ਆ ਜਾਂਦਾ। ਹਾਂਜੀ, ਇਹ ਆਪਣਾ ਹੋ ਗਿਆ ਮਸਾਲਾ, ਐਨ ਭੁੱਜ ਗਿਆ ਆ, ਤਾਂ ਆਇਲ ਇਹਨੇ ਛੱਡ ਦਿੱਤਾ ਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਥੋੜੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ। ਹਾਂਜੀ, ਤੇ ਬਿਲਕੁਲ ਰੈਡੀ ਆ ਹੁਣ ਮਸਾਲਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਾਣੀ। ਠੀਕ ਆ ਜੀ। ਪਾਣੀ ਦਿੱਤਾ ਸੀ ਇਹਦੇ ਵਿੱਚ ਪਾ। ਹਾਂਜੀ, ਇਹਦੇ ਵਿੱਚ ਪਾਣੀ ਅਸੀਂ ਪਾ ਲਿਆ ਨਾ, ਤੇ ਹੁਣ ਅਸੀਂ ਇਹਨੂੰ ਉਬਾਲ ਆਉਣ ਦੇਵਾਂਗੇ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਆਪਾਂ ਕੋਫਤੇ ਪਾਵਾਂਗੇ। ਹਾਂਜੀ, ਆਹ ਵੇਖੋ, ਇਹਨੂੰ ਉਬਾਲ ਆ ਗਿਆ ਤੇ ਆਹ ਜਿਹੜੇ ਕੋਫਤੇ ਅਸੀਂ ਰੈਡੀ ਕੀਤੇ ਸੀ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਥੋੜੀ ਦੇਰ ਆਪਾਂ ਇਹਨੂੰ ਰਿੱਝਣ ਦੇਵਾਂਗੇ, ਚੰਗੀ ਤਰ੍ਹਾਂ ਉਬਾਲ ਆਉਣ ਦੇਵਾਂਗੇ, ਫਿਰ ਆਪਣੀ ਸਬਜ਼ੀ ਹੋ ਜੂਗੀ ਰੈਡੀ। ਇਹ ਉਬਾਲ ਆ ਗਏ ਸੀਗੇ ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਜੇ ਤਿਆਰ। ਇਹ ਵੇਖੋ ਕਿੰਨੀ ਵਧੀਆ ਬਣੀ ਹੈ, ਬਹੁਤ ਵਧੀਆ। ਬਾਕੀ ਆ ਵੇਖ ਸਕਦੇ ਤੁਸੀਂ ਕਿ ਕੋਫਤੇ ਵੀ ਟੁੱਟੇ ਨਹੀਂ ਆ। ਆਪਾਂ ਇਹਨੂੰ ਬਹੁਤਾ ਉਬਾਲ ਦਿੱਤੇ ਪਰ ਟੁੱਟੇ ਨਹੀਂ, ਬਹੁਤ ਸੋਹਣੀ ਰੈਡੀ ਹੋਈ ਆ। ਜੇ ਤੁਹਾਨੂੰ ਵੀ ਸਬਜ਼ੀ ਬਣਾਉਣ ਦਾ ਤਰੀਕਾ, ਵੀਡੀਓ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਲਿਓ ਪਲੀਜ਼। ਤੇ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ, ਜੋ ਲਾਈਕ ਕਰਦੇ ਹੋ, ਤਾਂ ਸਾਨੂੰ ਬਹੁਤ ਵਧੀਆ ਲੱਗਦਾ ਆ। Thank you ਜੀ।